Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਖੁਸ਼ ਹੋਵੋਗੇ। ਤੇ ਇਹਦੇ ਨਾਲ ਹੀ ਆਪਾਂ ਕਰਨ ਲੱਗੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਟਾਈਮ ਹੈਗਾ ਸਵੇਰ ਦੀ ਰੋਟੀ ਦਾ, ਹਨਾ। ਸਵੇਰੇ ਰੋਟੀ ਬਣਾਉਣ ਵਾਸਤੇ ਹੁਣ ਅੱਜ ਮੈਂ ਬਣਾਉਣੀ ਆ ਮੇਥੀ ਵਾਲੇ ਪਰੌਂਠੇ। ਉਹਦੇ ਵਾਸਤੇ ਜਿਹੜੀ ਮੇਥੀ ਸੀਗੀ, ਮੈਂ ਉਹਨੂੰ ਡਾਇਰੈਕਟ ਹੀ ਆਟੇ ਦੇ ਵਿੱਚ ਕੱਟ ਕੇ ਪਾਉਂਗੀ, ਕਟਿੰਗ ਕਰਕੇ ਪਰੌਂਠੇ ਬਣਾਉਂਗੀ। ਵੈਸੇ ਜਿਹੜੇ ਮਿਕਸੀ 'ਚ ਪੀਸ ਕੇ ਪਾਉਣੇ ਆ ਜਾਂ ਕੁੰਡੇ 'ਚ ਕੁੱਟ ਕੇ, ਉੱਦਾਂ ਵੀ ਆਪਾਂ ਬਣਾ ਲੈਂਦੇ ਹਾਂ, ਹੈ ਨਾ, ਉਹ ਥੋੜ੍ਹੇ ਜਿਹੇ ਘੱਟ ਪਸੰਦ ਨੇ। ਜਿਹੜੇ ਕਟਿੰਗ ਕਰਕੇ ਸਿੱਧੀ ਮੇਥੀ ਜਾਂ ਮੇਥੇ ਨੂੰ, ਹੈ ਨਾ, ਸਿੱਧਾ ਹੀ ਕੱਟ ਦਿੰਦੇ ਹੁੰਦੇ ਆ ਵੀ ਮਤਲਬ ਆਟੇ ਦੇ ਵਿੱਚ ਹੀ, ਅਤੇ ਲੂਣ ਮਿਰਚ ਪਾ ਦਿੰਦੇ ਹੁੰਦੇ ਆ। ਇਹ ਮੇਰੇ ਕੱਲ੍ਹ ਦੇ ਸਮਾਰ ਕੇ ਰੱਖੇ ਪਏ ਸੀਗੇ ਮੇਥੇ, ਅਤੇ ਧੋ ਕੇ ਸੁਕਾ ਕੇ, ਹੈ ਨਾ, ਅਤੇ ਹੁਣ ਆਪਾਂ ਇਹਨਾਂ ਨੂੰ ਸਿੱਧਾ ਆਟੇ ਦੇ ਵਿੱਚ ਇਸ ਤਰ੍ਹਾਂ ਹੀ ਕੱਟ ਕੱਟ ਕਰਕੇ ਪਾ ਦਾਂਗੇ। ਇਹਦੇ ਵਿੱਚ ਹੈਗਾ ਕੁਛ ਤਾਂ ਮੱਕੀ ਦਾ ਆਟਾ, ਕੁਛ ਹੈਗਾ ਕਣਕ ਦਾ, ਅਤੇ ਲੂਣ ਮਿਰਚ ਪਾ ਲਾਂਗੇ ਇਸ ਤਰ੍ਹਾਂ, ਹੈ ਨਾ। ਬਸ ਇਹਨੂੰ ਦੋ ਚਾਰ ਮਿੰਟ ਰੈਸਟ ਦਵਾ ਕੇ, ਆਟਾ ਗੁੰਨ ਕੇ ਰੈਸਟ ਜੀ ਦਵਾ ਕੇ ਅਤੇ ਫਿਰ ਪਰੌਂਠੇ ਬਣਾ ਲਾਂਗੇ। ਅਤੇ ਇੱਥੋਂ ਕਰਦੇ ਹਾਂ ਆਪਾਂ ਸਵੇਰ ਦੀ ਸ਼ੁਰੂਆਤ, ਸਵੇਰੇ ਖਾਣੇ ਦਾਣੇ ਤੋਂ, ਹੈ ਨਾ। ਦਿਨ ਹੁਣ ਬਹੁਤ ਵਧੀਆ ਨੇ, ਸਵੇਰੇ ਧੁੱਪ ਨਿਕਲ ਆਉਂਦੀ ਆ ਅਤੇ ਸਰਦੀ ਬਹੁਤ ਘੱਟ ਗਈ। ਵੈਸੇ ਸਵੇਰੇ ਸ਼ਾਮ ਦੀ ਸਰਦੀ ਤਾਂ ਹੈਗੀ ਆ, ਉੱਦਾਂ ਘੱਟ ਗਈ। ਲਓ ਜੀ, ਆਪਾਂ ਕੰਮ ਧੰਦੇ ਕਰ ਲਏ ਸੀ, ਮੈਂ ਨਹਾ ਕੇ ਹਟੀ ਸੀ ਅਤੇ ਮੈਂ ਲੱਗੀ ਸਿਰ ਵਾਹੁਣ, ਮੇਰੀ ਬਾਲੀ ਤਿੜਕ ਗਈ, ਤਿੜਕ ਕੇ ਬੈੱਡ ਨੀਚੇ ਜਾ ਵੜੀ, ਹੈ ਨਾ। ਇਹ ਰਵਨੀਤ ਨੇ ਦੇਖੀ ਆ, ਇਹਨੇ ਪਹਿਲਾਂ ਫੋਨ ਦੀ ਲਾਈਟ ਨਾਲ, ਅਤੇ ਹੁਣ ਇਹ ਅੱਕ ਗਈ, ਖਿਝ ਗਈ, ਇਹ ਕਹਿੰਦੀ ਮੈਥੋਂ ਨਹੀਂ ਕੱਢੀ ਜਾਂਦੀ ਹੈਗੀ ਅਤੇ ਕਾਫੀ ਅੱਗੇ ਜਾ ਰਹੀ ਹੈ ਨਾ। ਮੈਂ ਕਿਹਾ ਵੀ ਇਸ ਤਰ੍ਹਾਂ ਕੱਢ, ਇਸ ਤਰ੍ਹਾਂ, ਬਸ ਫਿਰ ਤੁਹਾਨੂੰ ਪਤਾ ਹੀ ਆ, ਹੈ ਨਾ, ਬੱਚਿਆਂ ਦਾ। ਇਹ ਪਹਿਲਾਂ ਨਿਕਲਿਆ ਹੀ ਸੀ, ਉਹ ਫੇਰ ਤਿੜਕ ਗਿਆ, ਸੋਟੀ ਜੀ ਵੱਜੀ। ਫਿਰ ਮੈਂ ਇਹਦੇ ਪਾਪਾ ਨੂੰ ਕਿਹਾ, ਮੈਂ ਕਿਹਾ ਤੁਸੀਂ ਕੱਢ ਕੇ ਦਿਓ। ਅਤੇ ਅੱਜ ਜਸਨੀਤ ਵਿੱਚ ਆਪਦੀ ਆ, ਹੈ ਨਾ, ਕਰਦਾ ਕਲਾਕਿਰਤਾ ਦਿਖਾਉਂਦਾ, ਲਿਬੜਿਆ ਫਿਰਦਾ, ਖੇਡ ਖੂਡ ਕੇ ਆਇਆ। ਹੁਣ ਵੈਸੇ ਮੌਸਮ ਦਾ ਬਹੁਤ ਫਰਕ ਪੈ ਗਿਆ, ਹੁਣ ਤਾਂ ਇਹਨੂੰ ਇਸ ਤਰ੍ਹਾਂ ਛੱਡ ਦਿੰਦੇ ਹਾਂ ਅਤੇ ਠੰਡ ਘਟਣ ਨਾਲ ਬੱਚਿਆਂ ਨੂੰ ਵੀ ਕੁਛ ਮੌਜਾਂ ਹੋ ਗਈਆਂ। ਅੱਗੇ ਚਲੀ ਗਈ ਨਾ ਬਾਲੀ, ਇਹ ਹੁਣ ਵਾਲੀਆਂ ਨੇ ਜਿਹੜੀਆਂ ਕੜਿੱਕ ਜੇ ਕਰਕੇ ਲੱਗਦੀਆਂ ਨੇ, ਬਸ ਐਂ ਖੁੱਲ੍ਹ ਕੇ ਇਹਨਾਂ ਦਾ ਪਤਾ ਹੀ ਨਹੀਂ ਲੱਗਦਾ। ਪਹਿਲਾਂ ਵੀ ਮੇਰੇ ਨਾਲ ਬਹੁਤ ਵਾਰ ਹੋ ਗਿਆ, ਇੱਕ ਵਾਰ ਮੇਰੀ ਬਾਲੀ ਖੋਈ ਗਈ ਸੀ, ਹੈ ਨਾ, ਅਤੇ ਇਹ ਇਸ ਤਰ੍ਹਾਂ ਹੀ ਖੁੱਲ੍ਹ ਜਾਂਦੀਆਂ ਨੇ। ਮੈਨੂੰ ਖੜਕਾ ਤਾਂ ਸੁਣਿਆ, ਫਿਰ ਰਵਨੀਤ ਨੇ ਦੇਖੀ, ਕਹਿੰਦੀ ਮੰਮਾ ਬੈੱਡ ਦੇ ਨੀਚੇ ਚਲੀ ਗਈ ਇਹ। ਅਤੇ ਮੈਂ ਉਹਦੇ ਪਾਪਾ ਨੂੰ ਕਿਹਾ, ਮੈਂ ਕਿਹਾ ਤੁਸੀਂ ਕੱਢ ਕੇ ਦਿਓ, ਅਤੇ ਉਹਨਾਂ ਨੇ ਵੀ ਸੋਟੀ ਨਾਲ ਫੋਨ ਦੀ ਲਾਈਟ ਲਾ ਕੇ ਨਾ ਫਿਰ ਕੱਢੀ। ਆ ਦੇਖੋ ਜੀ, ਮਿਲ ਗਈ ਆਪਾਂ ਨੂੰ ਬਾਲੀ। ਅਤੇ ਹੁਣ ਆਪਾਂ ਇਹਨੂੰ ਪਾ ਲੈਂਦੇ ਹਾਂ, ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਲਗਾ ਲੈਂਦੇ ਹਾਂ, ਹੈ ਨਾ, ਅਤੇ ਫਿਰ ਆਪਾਂ ਕਰਦੇ ਹਾਂ ਬਾਕੀ ਕੰਮ ਧੰਦੇ।
ਲਓ ਜੀ, ਆਪਾਂ ਸਾਰੇ ਕੰਮ ਧੰਦੇ ਕਰ ਲਏ, ਨਹਾ ਲਏ ਤੇ ਸਵੇਰ ਦੇ ਕੰਮ ਨਿਬੇੜਤੇ। ਰਵਨੀਤ ਧੁੱਪੇ ਬੈਠੀ ਪੜ੍ਹਦੀ ਆ, ਉਹਦੇ ਪਾਪਾ ਪਾਪਾ ਵੀ ਉਹਦੇ ਪਾਪਾ ਵੀ ਧੁੱਪ ਸੇਕਦੇ ਨੇ। ਮੈਂ ਕਹਿਣ ਲੱਗੀ
ਸਾਲ ਆਰਾਮ ਨਾਲ ਮੇਰੇ ਜੀ ਹਜ਼ਾਰ ਰੁਪਇਆ ਤਾਂ ਨਹੀਂ ਹੋਇਆ ਉਹ।
ਜਿਹੜੇ ਐਲ ਜੀ ਅੰਮ੍ਰਿਤਾ ਕੈਪਸੂਲ ਜੇ ਲਏ ਨੇ, ਕਹਿੰਦਾ ਵੀ ਖਾ।
ਤੁਸੀਂ ਇਹਦਾ ਪ੍ਰੋਪਰਲੀ ਇਲਾਜ ਕਰਵਾ ਲਓ। ਤੇ
ਹੁਣ ਤਾਂ ਬਹੁਤ ਦਿੱਕਤ ਹੈ।
ਉਹ ਆ ਹਨਾ, ਉਹਦੇ ਪਾਪਾ ਵੀ ਬੈਠੇ ਨੇ ਧੁੱਪੇ। ਉਹ ਕਹਿੰਦੇ ਨੇ ਮੈਨੂੰ ਥੋੜ੍ਹਾ ਜਿਹਾ ਐਂ ਲੱਗਦਾ ਜਿਵੇਂ ਯੂਰਿਕ ਐਸਿਡ ਬਣਿਆ ਹੁੰਦਾ, ਪ੍ਰੋਬਲਮ ਆਉਂਦੀ ਹੈ ਥੋੜ੍ਹੀ ਮੋਟੀ, ਜਿਵੇਂ ਮੋਢੇ ਮੋਢੇ 'ਚ ਚੀਸ ਪੈਣ ਲੱਗ ਜਾਂਦੀ ਆ। ਤੇ ਮੈਂ ਹੁਣ ਲੱਗਦੀ ਹਾਂ ਜਸਨੀਤ ਨੂੰ ਨਮਾਉਣ। ਜਸਨੀਤ ਦੇਖੋ, ਜਸਨੀਤ ਪੂਰਾ ਖੇਡ ਖੂਡ ਕੇ ਹਨਾ ਪੂਰਾ ਐਨ ਲਿਬੜ ਲੁੱਬੜ ਲਿਆ ਮਿੱਟੀ 'ਚ। ਉਹ ਖੜਾ ਉਹ ਖੜਾ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਪੂਰਾ ਲਿਬੜ ਲਿਆ, ਹੁਣ ਉਹਨੂੰ ਨਮਾਉਣੇ ਆ। ਧੁੱਪ ਧੁੱਪ ਦੇ ਵਿੱਚ ਵਿੱਚ ਨਾਲ।
ਤੇਲ ਗਰਮ
ਦੇਖੋ ਸਾਡੇ ਮੰਜੇ ਤੇ ਕਿੰਨੇ ਕੱਪੜੇ ਪਏ ਨੇ ਜਿਹੜੇ ਸਵੇਰੇ ਸਾਰਿਆਂ ਦੇ ਪਾਏ।
ਜਦੋਂ ਇੱਕ ਗੱਲ ਹੋਰ ਦੇਖੀ, ਜਦੋਂ ਜਦੋਂ ਮੈਂ ਉਹ ਤੇਲ ਦਾ ਮਾੜਾ ਜਿਹਾ ਚੱਕਣ ਲੱਗਦੀ ਤੇ ਉਹਦੀ ਭੱਜ ਜਾਂਦੀ ਨਹੀਂ।
ਹਾਂ, ਤੇ ਉਹਦਾ ਤੇਲ ਆ ਰੱਖਿਆ ਪਿਆ, ਉਹਦੇ ਤੇਲ ਪਹਿਲਾਂ ਤੇਲ ਦੀ ਮਸਾਜ ਕਰਾਂਗੇ, ਫਿਰ ਉਹਨੂੰ ਨਵਾਵਾਂਗੇ ਹਨਾ।
ਆ ਲਾ ਦੋ ਇਹਦੇ ਤੇਲ, ਆ ਲਾ ਦੇ ਤੇਲ,
ਕੱਪੜੇ ਸਾਡੇ ਦੇਖੋ ਕਿਵੇਂ ਮੰਜਾ ਭਰਿਆ ਪਿਆ, ਸਾਰਿਆਂ ਨੇ ਲਾ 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 ਉੱਥੇ ਰੱਖਦੇ ਆ। ਬੈਠਾ ਰਵਨੀਤ ਧੁੱਪ ਤੋਂ ਡਰਦਾ, ਇੱਧਰ ਨੂੰ ਮੂੰਹ ਕਰੀ ਕੰਧ ਕੰਨੀ ਨੂੰ।
ਲੈ ਤੇਲ ਲਵਾ ਲੈ ਜਸਨੀਤ।
ਹੁਣ ਉਹਨੂੰ ਨਮਾਉਣੇ ਆ।
ਤੇਲ
ਜਸਨੀਤ ਆ ਜਾ ਪੁੱਤ,
ਕੋਈ ਗੱਲ ਨਹੀਂ ਤੇਰੇ
ਆਜੋ ਆਜੋ।
ਉਹ ਵੀ ਭੱਜ ਰਿਹਾ। ਰਵਿੰਦਰ ਕਹਿੰਦਾ ਉਹ
ਮਿਲੋ ਜਸਨੀਤ ਨੂੰ। ਦੇਖੋ ਇਹ ਖੇਡ ਖੂਡ ਕੇ ਆਇਆ ਕਿ।
ਬਾਬਾ ਇੱਕ
ਹਾਂ ਪੁੱਤ, ਕਿੱਥੇ ਖੇਡ ਕੇ ਆਇਆ ਦੱਸ? ਇਹ ਅੱਜ ਐਤਵਾਰ ਆ ਨਾ, ਸਕੂਲ 'ਚ ਮਿੱਟੀ 'ਚ ਝੂਲਿਆ ਤੇ ਮੇਰਾ ਪੁੱਤ ਪੂਰਾ ਖੇਡ ਕੇ ਪੂਰਾ ਮਿੱਟੀ 'ਚ ਲਿਬੜ ਕੇ ਆਇਆ।
ਹੂੰ
ਦੀਦੀ ਪੀਤੀ ਕੇ ਦੀ ਪੂਰੇ ਪੀਲੀ ਦੀ ਪੀਤੀ
ਕਿਵੇਂ ਕਿ ਹਾਂ ਤੂੰ ਮਿੱਟੀ 'ਚ ਖੇਡਦਾ ਸੀ। ਦੀਦੀ ਕੀ ਕਹਿੰਦੀ ਸੀ? ਤੇਰੀ ਪੋਪੀ ਕੌਣ ਖੋਂਦਾ ਸੀ ਐਂ ਦੱਸ ਦੇ।
ਦੀਦੀ ਉਹ ਤੂੰ ਗਿਆ ਉੱਤੇ।
ਦੀਦੀ ਖੋਂਦੀ ਸੀਗੀ। ਦਿਖਾ ਦੇ ਪੋਪੀ। ਹਾਂ ਉੱਥੇ ਦਿਖਾ ਦੇ ਸਾਰਿਆਂ ਨੂੰ ਲੱਡੂ ਵਾਲੀ ਪੋਪੀ ਦਿਖਾ ਦੇ। ਆ ਦਿਖਾ ਦੇ ਇਹਨਾਂ ਨੂੰ, ਦਿਖਾ ਦੇ ਲੱਡੂ ਵਾਲੀ ਪੋਪੀ, ਦਿਖਾ ਦੇ, ਦਿਖਾ ਦੇ। ਤੇ ਚਲੋ ਜੀ, ਮਿਲਦੇ ਆ ਫੇਰ। ਲਓ ਜੀ, ਹੁਣ ਮੈਂ ਰੱਖ ਲਈ ਚਾਹ। ਮੈਂ ਕਿਹਾ ਛੇਤੀ ਛੇਤੀ ਚਾਹ ਬਣ ਜੇ, ਇੰਡਕਸ਼ਨ ਤੇ ਰੱਖ ਲਈ ਤਾਂ ਕਰਕੇ ਨਹੀਂ ਬਣ ਗਈ ਚਾਹ। ਆਪਾਂ ਚਾਹ ਬਣਾ ਲਿਆ ਏ, ਹੁਣ ਸੰਦੀਪ ਕਰਦੇ ਨੇ ਚਾਹ ਠੰਡੀ। ਇਹਨਾਂ ਦੀ ਪੀਂਦੇ ਤਾਂ ਚਾਹ ਘੱਟ ਨੇ ਇਹਨਾਂ ਦੀ। ਇਹ ਕਹਿੰਦੇ ਮੈਨੂੰ, ਮੈਂ ਇਹਨਾਂ ਨੂੰ ਦੱਸਿਆ, ਮੈਂ ਕਿਹਾ ਤੁਹਾਨੂੰ ਕਹਿੰਦੇ ਨੇ ਵੀ ਵੀਡੀਓ ਦੇ ਵਿੱਚ ਵੀ ਐਡੇ ਕੱਪ 'ਚ ਚਾਹ ਪੀਂਦੇ ਨੇ ਇਹ। ਕਹਿੰਦੇ ਮੈਂ ਤਾਂ ਥੋੜ੍ਹੀ ਜਿਹੀ ਚਾਹ ਪੀਂਦਾ, ਚਾਹ ਤਾਂ ਕਹਿੰਦੇ ਮੈਂ ਥੋੜ੍ਹੀ ਪੀਂਦੀ ਇਹਨਾਂ ਦਾ, ਪਰ ਕੱਪ ਇਹ ਫੇਵਰੇਟ ਆ ਸਾਡੇ।
ਹੂੰ
ਆ ਕੱਪ
ਮੈਂ ਆ ਪੀ ਹੋਈ ਯਾਰ।
ਆਹ ਦੇਖੋ, ਇੱਕ ਸਾਡਾ ਆਹ ਬੰਦਾ ਤਾਂ ਅੱਠ ਹੀ ਰਹਿੰਦਾ ਸਾਰਾ ਦਿਨ, ਇਹਦੇ ਆ ਬੁੱਕਸ ਦਾ ਢੇਰ ਲਾਇਆ ਹੋਇਆ।
ਇਹ ਮੇਰਾ ਪੁੱਤ, ਮੈਨੂੰ ਪਤਾ ਹੈ ਮਸਤ ਜਿਹੜਾ ਇਹ ਕਿੰਨਾ ਵਧੀਆ ਪੜ੍ਹਦਾ।
ਹੁਣ ਫਿਰ ਇਹ ਨਹੀਂ ਲੁਕ ਜਾਂਦਾ ਹੁੰਦਾ, ਐ ਲੁਕ ਜਾਂਦਾ ਹੁੰਦਾ ਬਸ। ਕੁਛ ਤੇ ਸੂਰਜ ਤੋਂ ਲੁਕਦਾ, ਕੁਛ ਫਿਰ ਬਸ ਇਹਦਾ ਮੂਡ ਤੇ ਡਿਪੈਂਡ ਆ। ਜੇ ਆ ਜੇ ਕਾਮਲੇ ਵਾਂਗੂ ਫਿਰ ਹੱਸੀ ਜਾਊ ਵੀਡੀਓ ਦੇ ਵਿੱਚ, ਫਿਰ ਲੁਕ ਜੂ। ਨਾ ਇਹ ਸਤਿ ਸ਼੍ਰੀ ਅਕਾਲ ਬੁਲਾਵੇ ਨਾ ਬੋਲ ਕੇ ਬੁਲਾਈ ਦੀ ਹੁੰਦੀ ਆ, ਬੋਲ ਕੇ ਬੋਲ ਕੇ ਹੱਥ ਜੋੜ ਕੇ ਇਕੱਲੇ।
ਹਾਂ ਜਸਨੀਤ, ਜਸਨੀਤ ਹਾਂ ਗਰਮ ਹੈ, ਠੰਡੀ ਕਰ ਲਈਏ, ਠੰਡੀ ਠੰਡੀ।
ਇਹ ਹੈਗਾ ਸਾਡਾ ਵੱਡਾ ਜਵਾਕ, ਛੋਟੇ ਨੂੰ ਵੀ ਤੁਸੀਂ ਜਾਣਦੇ ਹੋ।
ਹੂੰ
ਚਲੋ ਜੀ, ਆਪਾਂ ਹੁਣ ਕਰ ਲਏ ਕੰਮ ਧੰਦੇ, ਜਸਨੀਤ ਨੂੰ ਨਵਾਤਾ। ਹੁਣ ਦੇਖਦੇ ਆਂ ਬਾਹਰ ਹਨਾ, ਕੁਛ ਗਾਜਰਾਂ ਹੋਈਆਂ ਸੀਗੀਆਂ ਵੀ ਉਹੀ ਤੋੜ ਕੇ ਬਣਾ ਲੈਂਦੇ ਹਾਂ ਅੱਜ। ਤੇ ਉਹ ਸੀਗਾ ਵੀ ਫਿਰ ਪੱਕਣਗੇ ਇਹ ਤੋਂ ਬਾਅਦ ਵੀ ਹੁਣ ਥੋੜ੍ਹੀ ਜਿਹੀ ਆਪਾਂ ਨੂੰ ਥੋੜ੍ਹੀ ਜਿਹੀ ਲੋੜ ਹੁੰਦੀ ਹੈ ਕਿਲੋ ਕੁ ਦੀ, ਤੇ ਦੇਖਦੇ ਹਾਂ ਪੱਟ ਕੇ ਕਿਹੋ ਜਿਹੀਆਂ ਨਿਕਲਦੀਆਂ ਨੇ। ਤੇ ਚਲੋ ਆ ਜਾਓ ਫਿਰ। ਆ ਸੀਗੇ ਉਰੇ ਹਨਾ, ਇਹ ਆਏ ਆ ਵੀ ਹੁਣ ਪੱਟ ਲੈਂਦੇ, ਫਿਰ ਬਾਅਦ ਚ ਪੱਕੜ ਜਿਹੀਆਂ ਹੋ ਜਾਂਦੀਆਂ ਨੇ। ਧੁੱਪਾਂ ਇਸ ਵਾਰ ਗੇਤੀ ਪੈਣ ਲੱਗ ਗਈ ਆ ਤੇ ਵੀ ਵਧੀਆ ਸਵਾਦ ਬਣਨਗੇ। ਠੀਕ ਨੇ ਹਨਾ?
ਹਾਂ, ਗਾਜਰਾਂ ਦਾ ਵਧੀਆ ਵਧੀਆ ਜਿਹੀਆਂ ਪੱਟਾਂਗੇ ਨਾ ਪਹਿਲਾਂ।
ਵਿੱਚੋਂ ਮੋਟੀਆਂ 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 ਜਿਹੀਆਂ ਲੱਭ ਕੇ ਪੱਟਦੇ ਆ, ਐਂ ਵੀ ਦਾਲ ਸਬਜ਼ੀ ਬਣ ਜੂਗੀ। ਚਲੋ ਆਹ ਜਿਹੇ ਨੇ ਕੁਛ ਬਰੀਕ ਨੇ, ਚੱਲ ਦੇਖਦੇ ਆ ਸਬਜ਼ੀ ਬਣ ਜੂ, ਨਹੀਂ ਊਂ ਖਾ ਲਾਂਗੇ ਕੱਚੀਆਂ। ਕੱਚੀ ਗਾਜਰ ਚੰਗੀ ਆ, ਕਹਿੰਦੇ ਕਣਕ ਘੱਟ ਖਾਓ, ਕਣਕ ਹੀ ਆਪਾਂ ਨੂੰ ਜ਼ਿਆਦਾ ਬਿਮਾਰੀਆਂ ਲਾਉਂਦੀ ਹੈ। ਜਿਵੇਂ ਹੁਣ ਆਹ ਦਿਨਾਂ 'ਚ ਸੈਲਡ ਵਗੈਰਾ ਵਗੈਰਾ ਹੁੰਦਾ ਨਾ, ਗਾਜਰ, ਮੂਲੀ, ਚੁਕੰਦਰ, ਦਿਨ 'ਚ ਇੱਕ ਅੱਧੀ ਵਾਰ ਜਦ ਭੁੱਖ ਲੱਗਦੀ ਹੈ ਇਹੋ ਜਿਹੀ ਚੀਜ਼ ਖਾ ਲਓ। ਅਤੇ ਕਣਕ ਨਾਲ ਤਾਂ ਵੀ ਕਣਕ ਬਹੁਤ ਜ਼ਿਆਦਾ ਹੀ ਹਾਨੀਕਾਰਕ ਆ। ਹੁਣ ਸਾਰੇ ਇਹ ਸੋਸ਼ਲ ਮੀਡੀਆ 'ਤੇ ਤਾਂ ਹੁਣ ਆਹੀ ਚੱਲਿਆ ਹੋਇਆ, ਪਰ ਖਾਣੀ ਤਾਂ ਪੈਂਦੀ ਆ, ਕਣਕ ਬਿਨਾਂ ਸਰਦਾ ਨਹੀਂ ਹੈ ਨਾ ਆਪਾਂ ਨੂੰ ਜੀ।
ਹਾਂ,
ਦੇਖੋ ਕੱਟਦੇ ਨੇ ਗਾਜਰਾਂ ਤੇ ਮੇਰੇ ਕੋਲੇ ਸੀਗਾ ਕੈਮਰਾ, ਕਹਿੰਦੇ ਚੱਲ ਮੈਂ ਪੱਟ ਕੇ ਦੇ ਦਿੰਦਾ, ਕਿਉਂਕਿ ਵਿੱਚ ਮੋੜੀਏ ਜਿਹੇ ਧਰੀ ਹੋਏ ਨੇ, ਕੰਡੇ ਨੇ। ਤੇ ਮੈਂ ਕਿਹਾ ਚਲੋ ਤੁਸੀਂ ਪੱਟੋ, ਦੇਖਦੇ ਹਾਂ ਜੇ ਤਾਂ ਹੁਣ ਵਧੀਆ ਹੋਈ ਆ ਤਾਂ ਤਾਂ ਸਬਜ਼ੀ ਬਣਾ ਲਾਂਗੇ, ਨਹੀਂ ਫਿਰ ਉਹ ਕਰ ਲਾਂਗੇ, ਫਿਰ ਸਾਗ ਧਰਦੇ ਇੱਕ ਅੱਧੇ ਦਿਨ ਚ। ਪਾਲਕ ਹੋਇਆ ਪਿਆ ਵਧੀਆ। ਹੁਣ ਇਸ ਵਾਰ ਠੰਡ ਘੱਟ ਪਈ, ਅੱਗੇ ਤਾਂ ਠੰਡਾ ਜਿਹੀ ਚ ਘੱਟ ਜਾਂਦਾ ਸੀਗਾ, ਤੇ ਵਧੀਆ ਉੱਠਿਆ ਪਿਆ ਹਜੇ।
ਮੂੜੀਆਂ ਦਾ ਬਿੱਲੇ ਕੁੱਤੇ ਨੇ।
ਕਿਵੇਂ? ਹਾਂ ਹਾਂ, ਫਿਰ ਆਇਆ ਨਾ ਕੁੱਤੇ ਕਾਤੇ ਨਹੀਂ ਆਉਂਦੇ ਹੈਗੇ, ਮੋੜੀਆਂ ਤਾਂ ਰੱਖ ਦਿੰਦੇ ਹੁੰਦੇ ਆ। ਜਿਵੇਂ ਰਾਹ ਤੇ ਆਪਾਂ ਲਾ ਲੈਂਦੇ, ਚਲੋ ਥਾਂ ਹੈਗਾ ਹਜੇ ਤਾਂ, ਹੁਣ ਸੜਕ ਕਹਿੰਦੇ ਨੇ ਚੌੜੀ ਬਣੂਗੀ ਫਿਰ ਦੇਖੋ। ਐ ਹੁੰਦਾ ਵੀ ਘਰ ਦੀ ਸਬਜ਼ੀ ਹੋ ਜਾਂਦੀ ਆ, ਹੋ ਵੀ ਜਾਂਦੀ ਆ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ। ਗਰਮੀ 'ਚ ਵੀ ਨਹੀਂ ਆਪਾਂ ਕਦੇ ਲਈ ਹੈਗੀ, ਆਪਣੇ ਜੋਗੀ ਹੋ ਜਾਂਦੀ ਆ ਤੇ ਹੁਣ ਵੀ ਹੋ ਜਾਂਦੀ ਆ। ਤੇ ਮੋੜੀਆਂ ਤਾਂ ਰੱਖ ਦਿੰਦੇ ਹੁੰਦੇ ਆ ਵੀ ਕੁੱਤੇ ਕਾਤੇ ਨਹੀਂ ਵੜਦੇ। ਫਿਰ ਦੇਖਦੇ ਆ ਹੁਣ ਕਿੰਨੀਆਂ ਕੁ ਹੁੰਦੀਆਂ ਨੇ, ਨਹੀਂ ਫਿਰ ਇਹ ਬਣਾ ਲਾਂਗੇ, ਨਹੀਂ ਤਾਂ ਫਿਰ ਦੂਜੀ ਆਪਸ਼ਨ ਤਾਂ ਮੋਠ ਹੀ ਨੇ। ਤੇ ਪੱਟ ਕੇ ਦੇਖਦੇ ਆ ਵੀ ਨਹੀਂ ਸੈਲਡ ਦੇ ਕੰਮ ਆ ਜਾਣਗੇ ਹਨਾ, ਖਾ ਖੂ ਲਾਂਗੇ। ਤੇ ਕੱਚਾ ਖਾਣਾ ਸਟਾਰਟ ਕਰੋ, ਕਹਿੰਦੇ ਕੱਚਾ ਖਾਓ ਵੀ ਹੁਣ ਸਰਦੀਆਂ 'ਚ ਖਾ ਖਾ ਕੇ ਪੰਜੀਰੀਆਂ ਪੰਜੂਰੀਆ weight ਵੀ ਹੋ ਗਿਆ ਓਵਰ ਅੱਗੇ ਨਾਲੋਂ। ਦੇਖਦੇ ਹਾਂ ਹੁਣ ਘਟਾਉਣੇ ਆ ਥੋੜਾ ਮੋਟਾ। ਚ ਕੱਪੜੇ ਪਾਤੇ ਤੇ ਬਾਹਰੋਂ ਆ ਕੇ ਹਨਾ ਸੰਦੀਪ ਹਜੇ ਗਾਜਰਾਂ ਪੱਟਦੇ ਨੇ। ਹੁਣ ਮੈਂ ਪਾਣੀ ਲਾਇਆ ਹੋਇਆ ਉਧਰ ਗੀਜ਼ਰ 'ਚ, ਉਹ ਲੈ ਕੇ ਪਾਉਣੇ ਆ ਇਹਦੇ ਵਿੱਚ। ਪਾਣੀ ਪਾ ਦਾਂਗੇ ਹਨਾ, ਨਿੱਘਾ ਜਿਹਾ ਪਾਣੀ ਲਿਜਾ ਕੇ ਇਹ ਪਾ ਦਿੰਦੇ ਆ ਹੁਣ ਮਸ਼ੀਨ 'ਚ। ਮੈਂ ਕਿਹਾ ਤੁਸੀਂ ਪੱਟੋ ਗਾਜਰਾਂ, ਮੈਂ ਮਸ਼ੀਨ ਲਾ ਦਾਂ। ਪਾਤਾ ਬਸ। ਮੈਂ ਕੱਪੜੇ ਕਿਵੇਂ ਧੋਣੀ ਹੁੰਦੀ ਆ ਬਸ, ਇੱਕ ਤੇ ਮੇਰੇ ਕੋਲ ਇਹਦੇ ਵਿੱਚ ਸਰਫ ਪਾਇਆ ਹੁੰਦਾ ਨਾ, ਸਰਫ ਇਹ 'ਚ ਕੱਢ ਲੈਂਦੀ ਆ। ਜਿਵੇਂ ਆਹ ਪਾ ਦਿੰਦੀ ਨੇ ਕੰਫਰਟ ਦਾ ਜਿਹੜਾ ਹੁੰਦਾ ਵੈਨਿਸ ਜਾਂ ਤੇ ਹਾਂ, ਆਹ ਚੀਜ਼ ਹੈ ਨਾ ਵੀ ਇਹਦੇ ਨਾਲ ਜਿਵੇਂ ਰਵਨੀਤ ਦੇ ਕੱਪੜੇ ਹੁੰਦੇ ਨੇ ਹਨਾ, ਜਿਵੇਂ ਇਹਤੇ ਲਿਖਿਆ ਹੋਇਆ ਲਿਲੀ ਫਰੈਸ਼, ਵੀ ਥੋੜ੍ਹੀ ਸੋਹਣੀ ਸੋਹਣੀ ਖੁਸ਼ਬੂ ਜਿਹੀ ਆਉਣ ਲੱਗ ਜਾਂਦੀ ਹੈ ਕੱਪੜਿਆਂ 'ਚੋਂ। ਤੇ ਇਹਦੀਆਂ ਮੈਂ ਦੋ ਚਾਰ ਬੂੰਦਾਂ ਵਿੱਚ ਹੀ ਪਾ ਦਿੰਦੀ ਹੁੰਦੀ ਹਾਂ ਇਹਦੇ ਤੇ ਬਸ, ਜਾਂ ਜਿਵੇਂ ਕੋਈ ਨਵੇਂ ਨਵੇਂ ਜਿਹੇ ਹੁੰਦੇ ਨੇ ਉਹਨਾਂ 'ਚ ਈਜੀ। ਆਹ ਚੀਜ਼ਾਂ ਮੈਂ ਵਰਤਦੀ ਹਾਂ ਕੱਪੜੇ ਧੋਣ ਵਾਸਤੇ। ਸਰਫ ਮੈਂ ਇਹ 'ਚ ਕਰ ਕੱਢ ਲੈਂਦੀ ਹੁੰਦੀ ਹਾਂ, ਜਿਵੇਂ ਵੱਡੀ ਪੈਕਿੰਗ ਲਿਆਉਣੀ ਹੁੰਦੀ ਹਾਂ ਆਪਾਂ ਹਨਾ, ਬਸ ਜਿੰਨਾ ਕੁ ਲੋੜ ਹੁੰਦੀ ਆ ਇਹ ਭਰ ਲੈਂਦੀ ਹਾਂ, ਵਧੀਆ ਚੱਲ ਜਾਂਦਾ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਸਰਫ, ਗਰਮ ਪਾਣੀ ਪਾਤਾ ਤੇ ਸਰਫ ਵਗੈਰਾ ਪਾ ਦਾਂਗੇ। ਫਿਰ ਮੈਨੂੰ ਐ ਵੀ ਜਸਨੀਤ ਦੇ ਕੱਪੜੇ ਨੇ ਪਹਿਲਾਂ, ਹੁਣ ਇਹ ਧੋਤੇ ਜਾਣਗੇ ਜਿਹੜੇ ਉਹਦੇ ਪਾਉਣ ਵਾਲੇ ਸੀ। ਜਸਨੀਤ ਨਮਾਤਾ, ਨਮਾ ਕੇ ਉਹਨੂੰ ਅੰਦਰ ਪਾਤਾ ਹਨਾ। ਤੇ ਬਾਕੀ ਮੈਂ ਆਹ ਥੋੜ੍ਹਾ ਥੋੜ੍ਹਾ ਸਮਾਨ ਇਹ ਪਾ ਦੂੰਗੀ ਵਿੱਚ ਤੇ ਆਹ ਧੋਤੇ ਜਾਣਗੇ। ਫਿਰ ਗਾਜਰਾਂ ਹੋ ਗਈਆਂ, ਗਾਜਰਾਂ ਸਮਾਰਾਂਗੇ। ਨਿੱਘਾ ਪਾਣੀ ਪਾਤਾ ਇਹ 'ਚ, ਨਿੱਘਾ ਜਿਹਾ ਪਾਇਆ। ਤੇ ਆਪਣੀਆਂ ਗਾਜਰਾਂ ਵੀ ਇੱਧਰ ਹੁਣ ਕਰੀਏ ਗਾਜਰਾਂ ਤਿਆਰ। ਕਹੇ ਜਿਹੇ ਨੇ ਵਿੱਚ ਵਧੀਆ ਨੇ, ਵਿੱਚ ਛੋਟੀਆਂ ਨੇ, ਚਲੋ ਕੋਈ ਨਾ ਹੌਲੀ ਹੌਲੀ ਤਿਆਰ ਕਰ ਲਾਂਗੇ। ਇਹ ਇਸ ਤਰ੍ਹਾਂ ਦੀਆਂ ਨੇ, ਧੋ ਧੂ ਕੇ ਹੁਣ ਇਹਨਾਂ ਨੂੰ।
ਹਾਂ ਹਾਂ, ਵਿੱਚ ਮੋਟੀਆਂ ਵੀ ਹੈਗੀਆਂ ਨੇ।
ਹਾਂ ਹਾਂ, ਵਿੱਚ ਵਧੀਆ ਨੇ, ਚਲੋ ਕੋਈ ਨਾ ਕਰ ਲੈਂਦੇ ਤਿਆਰ, ਟਾਈਮ ਹੈਗਾ ਹਜੇ, ਕਿਉਂਕਿ ਫਿਰ ਵੀ ਘਰ ਦੀ ਸਬਜ਼ੀ ਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ।
ਮੈਂ ਇਹਨਾਂ ਦਾ ਕਰਾਂ ਯਾਰ ਕੰਮ। ਹਾਂ, ਇੱਕ ਵਾਰੀ ਇਹਨਾਂ ਦਾ ਮੈਂ ਲਾ ਲਾ ਨਾਲੋਂ।
ਹੂੰ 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 ਠੀਕ ਹੈ।
ਬਾਜ਼ਾਰ ਵਾਲੇ ਨੇ ਉਹਨਾਂ ਇਹਨਾਂ ਦਾ ਟੇਸਟ ਦੇਖੀ।
ਹਾਂ ਹਾਂ ਹਾਂ, ਅੱਗੇ ਵੀ ਦੇਖਿਆ ਹੋਇਆ, ਮਿਹਨਤ ਤਾਂ ਜ਼ਰੂਰ ਆਜੂ, ਪਰ ਸਬਜ਼ੀ ਬਹੁਤ ਟੇਸਟੀ ਬਣਦੀ ਆ। ਤੇ
ਮਿਹਨਤ ਤਾਂ ਇਹ ਹੈ ਵੀ ਕੱਟਣੀਆਂ ਹੀ ਨੇ ਫੜ ਕੇ।
ਬਾਕੀ ਸਾਨੂੰ ਐ ਹੋ ਗਿਆ ਵੀ ਹਨਾ ਫਿਰ ਉਹ ਬਿਰਲੀਆਂ ਹੋ ਜਾਣਗੀਆਂ ਬਾਹਰਲੀ, ਅਸੀਂ ਤਾਂ ਕਰਕੇ ਹੁਣ ਅੱਜ ਛੋਟੀਆਂ ਵੱਡੀਆਂ ਕੱਟ ਲਈਆਂ ਲਿਆਉਣੀਆਂ ਵੀ ਛੋਟੀਆਂ ਵੱਡੀਆਂ ਅਸੀਂ ਤਾਂ ਕੱਟ ਲਿਆ ਵੀ ਬਿਰਲੀਆਂ ਜਿਹੀਆਂ ਹੋ ਜਾਣਗੀਆਂ।
ਜੇ ਬਸ ਤੂੰ ਮੈਨੂੰ ਉਹ ਬਾਲਟੀ ਲਿਆ ਦੇ, ਮੈਂ ਉਹ 'ਚ ਹੀ ਸਿੱਟੀ ਜਾਵਾਂ। ਉਹ ਸ਼ੁਰੂਆਤ ਨਹੀਂ ਹੋ ਗਈ ਤੇਰੀ।
ਹਜੇ ਮੈਂ ਕੱਪੜੇ ਜਿਹੇ ਤਾਂ ਮਾਰਨੀਆਂ ਨੇ ਜਿਹੜੇ ਕੱਲ੍ਹ ਧੋਤੇ ਸੀਗੇ, ਤੇ ਵੀ ਬਿਰਲੀਆਂ ਪੈ ਜਾਣਗੀਆਂ, ਫਿਰ ਉਹਦੇ ਨਾਲ ਆਏ ਆ ਵੀ ਉਹ ਵਧੀਆ ਹੋ ਜਾਣਗੀਆਂ ਦੂਜੀ ਆ। ਤੇ ਹੁਣ ਆਪਾਂ ਦੇ ਦਈਏ ਪਾਏ ਉਹਨਾਂ ਤੋਂ ਕਰਾ ਲਈਏ ਇਹਨਾਂ ਦਾ ਕੰਮ, ਉਹ ਕਟਿੰਗ ਕਰਦੇ ਨੇਗੇ ਤੇ ਫਿਰ ਧੋ ਦਾਂਗੇ। ਹੁਣ ਤਾਂ ਦਿਨ ਵਧੀਆ ਲੱਗਦੇ ਨੇ ਖੁੱਲੇ ਖੁੱਲੇ ਜਿਹੇ, ਧੋਤੀਆਂ ਜਾਣਗੀਆਂ ਹੁਣ, ਫਿਰ ਧੋ ਕੇ ਸਮਾਰ ਕੇ ਬਣਾ ਲਾਂਗੇ, ਨਾਲੇ ਕੱਪੜੇ ਧੋ ਲਾਂਗੇ ਤੇ ਕੰਮ ਧੰਦੇ ਕਰ ਲਾਂਗੇ। ਜਸਨੀਤ ਨਵਾ ਕੇ ਪਾਤਾ ਅੰਦਰ।
ਲਓ ਜੀ, ਜਸਨੀਤ ਨੂੰ ਨਮਾ ਨਮੂ ਕੇ ਹੈ ਨਾ ਮੈਂ ਅੰਦਰ ਪਾਤਾ ਸੀਗਾ, ਫੋਨ ਦੇਤਾ ਆਪਾਂ ਇਹਨੂੰ। ਹੁਣ ਫੋਨ ਦੇਖੀ ਜਾਊ ਕਿਉਂਕਿ ਫਿਰ ਬਾਹਰ ਹਵਾ ਚੱਲਦੀ ਆ। ਫਿਰ ਇਹਨੂੰ ਨਮਾ ਕੇ ਦਸ ਪੰਦਰਾਂ ਮਿੰਟ ਫੋਨ ਮਿਲ ਜਾਂਦਾ ਹੁੰਦਾ, ਬਸ ਇਹਨਾਂ ਨੂੰ ਪੰਦਰਾਂ ਪੰਦਰਾਂ ਮਿੰਟ ਫੋਨ ਮਿਲਦਾ। ਨਾਲੇ ਰਵਨੀਤ ਕਹਿੰਦੀ ਮੈਨੂੰ ਵੀ ਹੁਣੀ ਦੇ ਦਿਓ ਫੋਨ, ਅਤੇ ਆਪਾਂ ਇਹਨੂੰ ਵੀ ਦੇਤਾ ਪੰਦਰਾਂ ਮਿੰਟ ਫੋਨ ਅਤੇ ਜਸਨੀਤ ਨੂੰ ਵੀ ਦੇਤਾ ਹੈ ਨਾ। ਇਹ ਜਿੱਦ ਕਰਦੇ ਨੇ ਇੱਕ ਦੂਜੇ ਦੀ, ਵੱਡਾ ਅਤੇ ਛੋਟਾ ਸਾਡੇ ਦੋਨੇ ਬੱਚੇ। ਅਤੇ ਚਲੋ ਟਾਈਮ ਦੀ ਲਿਮਟ ਅਕੋਰਡਿੰਗ ਆਪਾਂ ਬੱਚੇ ਨੂੰ ਫੋਨ ਦੇ ਦਿੰਦੇ ਹਾਂ।
ਆਪਾਂ ਕੱਪੜੇ ਧੋ ਲਏ ਤੇ ਕੁਛ ਕੱਪੜੇ ਧੋ ਕੇ ਹੁਣ ਇਹਨਾਂ ਨੂੰ ਸੁੱਕਣੇ ਪਾ ਦਿੰਦੇ ਆ। ਮਸ਼ੀਨ 'ਚ ਪਾਏ ਪਏ ਨੇ ਹਨਾ, ਲਾਸਟ ਵਾਲੇ ਮਸ਼ੀਨ 'ਚ ਪਾਏ ਪਏ ਨੇ। ਬੂਟ ਧੋਤੇ ਨੇ, ਮੇਰੇ ਬੂਟ ਸੀਗੇ ਧੋਣ ਵਾਲੇ, ਜਸਨੀਤ ਦੇ ਸੀਗੇ। ਜਸਨੀਤ ਦੇ ਮੈਂ ਧੋਣ ਤਾਂ ਲੱਗ ਗਈ, ਮੈਂ ਆਪਦੇ ਆਦੀ ਤਾਂ ਵਿਚਲੇ ਸਾਰੇ ਕੱਢ ਕੇ ਧੋਤੀ ਹੁਣੇ ਚੰਗੀ ਤਰ੍ਹਾਂ। ਜਸਨੀਤ ਦੇ ਮੈਂ ਲੱਗੀ ਨਾ ਆਹ ਕੱਢਣ ਲੱਗੀ ਤੇ ਵਿੱਚ ਨਾ ਆਹ ਸਿਸਟਮ ਜਾ ਇਹ ਨੀਚੇ ਨਾ ਮੈਂ ਪੱਟਤਾ ਉਹਦਾ ਲਾਈਟਿੰਗ ਵਾਲਾ, ਜਿਵੇਂ ਉਹ ਲਾਈਟਾਂ ਨੇ ਇਹਦੇ ਬੂਟਾਂ 'ਚ, ਮਤਲਬ ਇੱਥੇ ਲਾਈਟਾਂ ਜਗਦੀਆਂ ਨੇ। ਮੈਂ ਪਹਿਲਾਂ ਗੌਰ ਹੀ ਨਹੀਂ ਕਰੀ, ਇਹਦੇ ਇਹਦਾ ਪੱਟਿਆ ਸੀਗਾ। ਮੈਂ ਕਿਹਾ ਲੈ ਕੱਢਦਾ ਆਹ ਵਿਚਲੇ ਨੇ ਜਿਹੜੇ, ਜਦੋਂ ਮੈਂ ਕੱਢੇ ਨਾ ਥੱਲੇ ਉਹਨਾਂ ਦੇ ਉਹ ਸਿਸਟਮ ਪਿਆ ਸੀ, ਮੈਂ ਤੁਹਾਨੂੰ ਦਿਖਾਉਣੀ ਆ। ਜੇ ਸ਼ੈੱਲ ਜਿਹੇ ਸੀਗੇ, ਲਾਈਟਾਂ ਚੱਲਦੀਆਂ ਨੇ, ਫਿਰ ਮੈਂ ਤਾਂ ਕਰਕੇ ਇਹਦੇ ਆਹ ਕੱਢੇ ਨਹੀਂ। ਵੈਸੇ ਤਾਂ ਮੈਨੂੰ ਪਹਿਲਾਂ ਇਹ ਸੀ, ਮੈਂ ਕਿਹਾ ਲਾਈਟਾਂ ਦਾ ਸਿਸਟਮ ਕਿਤੇ ਇਹਦੇ ਵਿੱਚ ਆ, ਪਰ ਮੈਨੂੰ ਬਾਅਦ 'ਚ ਜਦੋਂ ਮੈਂ ਆਹ ਕੱਢਣ ਲੱਗੀ ਨਾ ਫੇਰ ਪਤਾ ਲੱਗਿਆ। ਉਹਦਾ ਹੁਣ ਲਾਈਟਾਂ ਦੀਆਂ ਚੱਲਦੀਆਂ ਵੀ ਨੇ, ਮਤਲਬ ਥੋੜ੍ਹੀਆਂ ਜਿਹੀਆਂ ਥੋੜ੍ਹੀਆਂ ਥੋੜ੍ਹੀਆਂ ਕਦੇ ਕਦੇ ਚੱਲਣ ਲੱਗ ਜਾਂਦੀਆਂ ਨੇ। ਤੇ ਆਹ ਕੰਮ ਆਪਾਂ ਕਰ ਲਿਆ ਤੇ ਉਧਰ ਮਸ਼ੀਨ ਨੇ ਵੀ ਦੇਤਾ ਅਲਾਰਮ। ਹੁਣ ਦੂਜੀ ਕੱਪੜੇ ਸੁੱਕਣੇ ਪਾਈਏ ਤੇ ਆਹ ਕੱਢੀ। ਦੇਖੋ ਹਨਾ ਆਪਣੇ ਕੋਠੇ ਤੇ ਸ਼ੇਰ ਵਰਗਾ ਬਿੱਲਾ ਹੈ, ਮੂੰਹ ਕੱਢ ਲੈਂਦਾ। ਜੇ ਹੁਣ ਤਾਂ ਮੂੰਹ ਕਰ ਲਿਆ, ਜਦੋਂ ਜਸਨੀਤ ਆਊਗੀ ਉਹ ਕਹੂਗੀ ਹਾਏ ਬਿੱਲਾ ਕੈਟੀ। ਪਰ ਇਹਨੂੰ ਦੇਖ ਲੈ, ਇਹਨੂੰ ਵੀ ਪਤਾ ਲੱਗ ਗਿਆ ਵੀ ਮੇਰੀ ਵੀਡੀਓ ਬਣਦੀ ਆ, ਪਰ ਇਹ ਮੂੰਹ ਕਰ ਕਰਕੇ ਬੈਠ ਗਿਆ ਹੁਣ। ਇੰਨਾ ਵੱਡਾ, ਇੰਨਾ ਵੱਡਾ, ਦੇਖੋ ਡਰ ਲੱਗਦਾ ਦੇਖ ਕੇ, ਇੰਨਾ ਵੱਡਾ। ਚਲੋ ਜੀ, ਹੁਣ ਆਪਣੇ ਮਸ਼ੀਨ 'ਚ ਥੋੜ੍ਹੇ ਜਿਹੇ ਕੱਪੜੇ ਰਹਿ ਗਏ, ਹੁਣ ਕੱਟ ਲਈਏ ਗਾਜਰਾਂ। ਬਿੱਲਾ ਦੇਖ ਲਿਆ, ਫਿਰ ਦਿਖਾਊਂ ਕਿਸੇ ਦਿਨ ਚੰਗੀ ਤਰ੍ਹਾਂ, ਹੁਣ ਤਾਂ ਪਰੇ ਨੂੰ ਮੂੰਹ ਕਰਕੇ ਬੈਠ ਗਿਆ।
ਚਲੋ ਜੀ, ਮੈਂ ਕੱਟਦੀ ਹਾਂ ਗਾਜਰਾਂ ਤੇ ਟਾਈਮ ਹੋ ਗਿਆ ਸ਼ਾਮ ਦਾ, ਬਾਕੀ ਸਾਰੇ ਕੰਮ ਧੰਦੇ ਕਰ ਲਏ ਤੇ ਹੁਣ ਮੈਂ ਕਿਹਾ ਚਲੋ ਗਾਜਰਾਂ ਕੱਟ ਲਾਂ। ਗਾਜਰਾਂ ਧੋ ਲਈਆਂ, ਸਮਾਰ ਲਿਆ ਹਨਾ, ਕੁਛ ਧੋ ਲਿਆ ਸੀਗੀਆਂ, ਕੱਟ ਲਿਆ ਤੇ ਹੁਣ ਕੱਟ ਕੇ ਇਹਨਾਂ ਨੂੰ ਫਿਰ ਸਬਜ਼ੀ ਬਣ ਜੂਗੀ। ਬਾਕੀ ਸਾਰਾ ਕੰਮ ਧੰਦਾ ਹੋ ਗਿਆ ਮੇਰਾ ਤੇ ਬਸ ਇਹੀ ਸੀਗਾ। ਚਲੋ ਇਹ ਹੈ ਨਾ ਵੀ ਸੀਜ਼ਨਲ ਸਬਜ਼ੀਆਂ ਨੇ ਜਿਹੜੀ ਆਪਾਂ ਨੂੰ ਖਾ ਲੈਣੀਆਂ ਚਾਹੀਦੀਆਂ ਨੇ। ਜਿਵੇਂ ਹੁਣ ਸਰਦੀ ਇਸ ਵਾਰ ਸ ਜਲਦੀ ਜਲਦੀ ਲੰਘ ਗਈ ਹਨਾ, ਸਰਦੀ 'ਚ ਨਾ ਦੇਖੋ ਕੀ ਹਾਲ ਹੋ ਗਿਆ, ਕਿੰਨਾ ਮੋਟਾਪਾ ਮਟੂਪਾ ਵਧਿਆ ਪਿਆ। ਤੇ ਹੁਣ ਇਹੀ ਹੈ ਵੀ ਸੀਜ਼ਨਲ, ਜੋ ਵੀ ਸੀਜ਼ਨਲ ਸਬਜ਼ੀ ਆ ਉਹਨੂੰ ਕੱਚੀ ਖਾ ਲਓ ਹਨਾ, ਰੋਟੀ ਥੋੜ੍ਹੀ ਜਿਹੀ ਘੱਟ ਖਾ ਲਓ। ਤੇ ਇਹ ਚੀਜ਼ਾਂ ਹੁਣ ਆਪਾਂ ਮਹੀਨਾ ਦੋ ਮਹੀਨੇ ਥੋੜ੍ਹਾ ਜਿਹਾ ਧਿਆਨ ਰੱਖਾਂਗੇ। ਵੈਸੇ ਤਾਂ ਸਦਾ ਹੀ ਧਿਆਨ ਰੱਖਣਾ ਚਾਹੀਦਾ ਹਨਾ, ਮਿੱਠਾ ਵਗੈਰਾ ਘੱਟ ਖਾ ਲਾਂਗੇ, ਮੈਨੂੰ ਮੋਟਾਪਾ ਹੋਈ ਜਾਂਦਾ ਦਿਨੋਂ ਦਿਨ, ਤੇ ਮਿੱਠਾ ਘਟਾ ਲਓ ਤੇ ਕੱਚੀਆਂ ਚੀਜ਼ਾਂ ਖਾ ਲਓ ਹਨਾ। ਕਹਿੰਦੇ ਕਣਕ ਬਹੁਤ ਜ਼ਿਆਦਾ ਮਾੜੀ ਹੈ, ਜਿਵੇਂ ਆਪਾਂ ਕਣਕ ਖਾਂਦੇ ਹਾਂ ਤੇ ਉਹਦੀ ਜਗ੍ਹਾ ਤੇ ਜਿਵੇਂ ਆਪਾਂ ਰਾਗੀ ਰੂਗੀ ਹੁੰਦੀ ਆ, ਆਹ ਜਵਾਰ ਤੇ ਬਾਜਰੇ ਦਾ ਆਟਾ ਹਨਾ, ਇਹ ਚੀਜ਼ਾਂ ਵੀ ਇਹਨਾਂ ਦੀ ਰੋਟੀ ਰੂਟੀ ਖਾ ਲਓ। ਤੇ ਉੱਦਾਂ ਵੀ ਵੀ ਸਬਜ਼ੀ ਜਿਵੇਂ ਆਪਾਂ ਕੱਚੀ ਜਿਵੇਂ ਮੂਲੀ, ਗਾਜਰ, ਦਿਨੇ ਭੁੱਖ ਲੱਗਦੀ ਹੈ, ਚੁਕੰਦਰ ਵਗੈਰਾ ਹਨਾ, ਇਹਦਾ ਸੈਲਡ ਜਿਹਾ ਬਣਾ ਕੇ ਖਾ ਲਈਏ ਤੇ ਮਿੱਠਾ ਘਟਾ ਲਈਏ। ਤੇ ਚਾਹ ਚੂਹ ਜਿਵੇਂ ਆਪਾਂ ਸਰਦੀਆਂ 'ਚ ਵੱਧ ਮਿੱਠਾ ਖਾਧਾ ਹਨਾ, ਵਿਆਹਾਂ ਸ਼ਾਦੀਆਂ 'ਚ ਜਾਂ ਊਂ ਹਨਾ ਖਾ ਲਿਆ, ਚਲੋ ਹੁਣ ਥੋੜ੍ਹਾ ਮੋਟਾ ਧਿਆਨ ਰੱਖੀਏ ਸਿਹਤ ਦਾ ਵੀ ਇੰਨੇ ਜਿਵੇਂ ਆਪਾਂ ਕਹਿੰਦੇ ਨੇ ਵੀ ਸੈੱਟ ਜੇ ਹੋ ਜਾਵੇ ਕੁਛ, ਤੇ ਮਿੱਠਾ ਘਟਾ ਲੈਂਦੇ ਹਾਂ ਤੇ ਸਬਜ਼ੀ ਸੁਬਜ਼ੀ ਰੋਟੀ ਘਟਾ ਲੈਂਦੇ ਹਾਂ, ਜਿਵੇਂ ਰੋਟੀ ਦੀ ਜਗ੍ਹਾ 'ਤੇ ਸਬਜ਼ੀ ਖਾ ਲਿਆ ਕਰਾਂਗੇ ਕੌਲੀ ਜ਼ਿਆਦਾ, ਵੀ ਇਹ ਸੋਚਿਆ ਮੈਂ, ਬਾਕੀ ਦੇਖੋ ਹੈ ਨਾ ਕਿਸ ਤਰ੍ਹਾਂ ਦਾ ਚੱਲੂਗਾ। ਤੇ ਵੀ ਇਹ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ।
ਤੇ ਬਾਕੀ ਕਹਿੰਦੇ ਨੇ ਵੀ ਆਹ ਜੂਸ ਜਾਸ ਬਣਾ ਕੇ ਪੀ ਲਓ, ਵੀ ਜਿਵੇਂ ਕੁਦਰਤੀ ਚੀਜ਼ਾਂ ਕਹਿੰਦੇ ਉਹ ਨੇ, ਵੀ ਜਿਵੇਂ ਆਪਾਂ ਕਹਿੰਦੇ ਵੀ ਔਰਗੈਨਿਕ ਔਰਗੈਨਿਕ ਵੀ ਕੁਛ ਨਹੀਂ ਹੈਗਾ। ਜਿਵੇਂ ਆਪਣੀ ਜਾਮਣ ਹੋ ਗਈ, ਅਮਰੂਦ ਹੋ ਗਏ, ਇਹ ਜਿਹੜੇ ਬੂਟੇ ਨੇ ਆਪਦੇ ਆਪ ਹਰੇ ਹੁੰਦੇ ਨੇ ਨਾ। ਜਿਹੜੇ ਅਸਲੀ ਔਰਗੈਨਿਕ ਚੀਜ਼ਾਂ ਨੇ ਇਹ ਨੇ ਵੀ ਇਹਨਾਂ ਦੇ ਪੱਤਿਆਂ ਦਾ ਜਿਵੇਂ ਜੂਸ ਕੱਢ ਕੇ ਜਾਂ ਤਾਂ ਉਹਨਾਂ ਨੂੰ ਉਬਾਲ ਕੇ ਠੰਡਾ ਕਰਕੇ ਪੀ ਲਓ ਪਾਣੀ ਨੂੰ, ਅਤੇ ਜਾਂ ਉਹਨਾਂ ਦਾ ਜੂਸ ਕੱਢ ਕੇ ਉਹ ਵਾਲਾ ਜੂਸ ਪੀ ਲਓ, ਹੈ ਨਾ। ਅਤੇ ਵੀ ਇਹਨਾਂ ਨਾਲ ਵੀ ਆਪਾਂ ਨੂੰ ਬਹੁਤ ਐਨਰਜੀ ਮਿਲਦੀ ਆ, ਜਿਵੇਂ ਐਨਰਜੀ ਬੂਸਟਰ ਕਹਿ ਸਕਦੇ ਹਾਂ ਆਪਾਂ ਇਹੋ ਜਿਹੀਆਂ ਚੀਜ਼ਾਂ ਨੂੰ। ਵੀ ਔਰਗੈਨਿਕ ਚੀਜ਼ਾਂ ਇਹੀ ਇਹੋ ਜਿਹੀਆਂ ਚੀਜ਼ਾਂ ਨੇ ਵੀ ਸੀਜ਼ਨਲ ਸਬਜ਼ੀਆਂ, ਜਿਵੇਂ ਆਪਾਂ ਬੇਟਾਈਮੀਆਂ ਸਬਜ਼ੀਆਂ ਖਾਂਦੇ ਹਾਂ ਗਰਮੀ 'ਚ, ਗੋਭੀ ਵਗੈਰਾ ਜਿਹੜੇ ਖਾਂਦੇ ਨੇ ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ, ਉਹ ਨਿਰੀਆਂ ਜ਼ਹਿਰਾਂ ਨੇ, ਹੈ ਨਾ। ਹੁਣ ਖਾ ਲਓ, ਹੁਣ ਜਿਹੜੀ ਚੀਜ਼ ਦਾ ਸੀਜ਼ਨ ਹੈ, ਜਿਵੇਂ ਗੋਭੀ ਦਾ, ਗਾਜਰ ਦਾ, ਸ਼ਲਗਮ, ਇਹ ਸਬਜ਼ੀਆਂ ਹੁਣ ਜ਼ਿਆਦਾ ਖਾ ਲਓ। ਅਤੇ ਇਹੋ ਜਿਹੀਆਂ ਚੀਜ਼ਾਂ ਦਾ ਛੋਟੀਆਂ ਛੋਟੀਆਂ ਦਾ ਧਿਆਨ ਰੱਖ ਕੇ, ਹੈ ਨਾ, ਆਪਾਂ ਆਪਣੇ ਸਰੀਰ ਨੂੰ ਮਤਲਬ ਠੀਕ ਰੱਖ ਸਕਦੇ ਹਾਂ, ਬਹੁਤ ਹੱਦ ਤੱਕ ਆਪਾਂ ਠੀਕ ਰਹਿ ਸਕਦੇ ਹਾਂ ਅਤੇ ਦਵਾਈਆਂ ਵਗੈਰਾ ਤੋਂ ਬਚ ਸਕਦੇ ਹਾਂ, ਹੈ ਨਾ। ਕਿਉਂਕਿ ਦਵਾਈਆਂ 'ਚ ਕੁਛ ਵੀ ਨਹੀਂ ਹੈਗਾ, ਇੱਕ ਉੱਦਾਂ ਹੀ ਹੈ ਨਾ ਨਸ ਨਸ਼ਾ ਕਹਿ ਸਕਦੇ ਹਾਂ, ਜਾਂ ਜੋ ਵੀ ਆਪਾਂ ਨੂੰ ਪ੍ਰੋਬਲਮ ਆ ਉਹ ਤਾਂ ਪ੍ਰੋਬਲਮ ਤਾਂ ਉੱਥੇ ਦੀ ਉੱਥੇ ਹੀ ਰਹਿੰਦੀ ਆ, ਅਤੇ ਆਪਾਂ ਉਹਦੀ ਡੋਜ਼ ਨਾਲ ਹੀ ਤੁਰੇ ਫਿਰਦੇ ਹਾਂ। ਵੀ ਉਹ ਚੀਜ਼ਾਂ ਤੋਂ ਦੂਰ ਰਹੋ ਅਤੇ ਇਹ ਚੀਜ਼ਾਂ ਵੱਲ ਧਿਆਨ ਦਿਓ। ਅਤੇ ਬਸ ਇਹੋ ਜਿਹੀਆਂ ਗੱਲਾਂ ਮੈਂ ਸਿੱਖਦੀ ਰਹਿੰਦੀ ਹਾਂ ਅਤੇ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਅਤੇ ਇਹ ਬਾਕੀ ਆਪਾਂ ਗੱਲਬਾਤ ਫੇਰ ਕਿਸੇ ਦਿਨ ਕਰਦੇ ਹਾਂ, ਹੈ ਨਾ। ਜਿੰਨੀਆਂ ਕੁ ਗੱਲਾਂ ਦਾ ਮੈਨੂੰ ਪਤਾ ਸੀ, ਜਿਹੋ ਜਿਹੀਆਂ ਮੈਥੋਂ ਹੋਈਆਂ ਮੈਂ ਕਰ ਲਈ ਆ। ਜੇਕਰ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਤਾਂ ਇਹਨਾਂ ਨੂੰ ਤੁਸੀਂ ਆਪਣੀ ਲਾਈਫ ਦੇ ਵਿੱਚ ਲਾਗੂ ਕਰ ਲਓ। ਜੇ ਤੁਹਾਨੂੰ ਨਹੀਂ ਵਧੀਆ ਲੱਗਦੀਆਂ ਤਾਂ ਇੱਧਰ ਦੀ ਸੁਣੋ, ਇੱਧਰ ਦੀ ਬਾਹਰ ਕੱਢੋ, ਹੈ ਨਾ। ਅਤੇ ਬਾਕੀ ਤੁਸੀਂ ਸਾਡੇ ਬਲੌਗ ਦੇਖਿਆ ਕਰੋ, ਹੈ ਨਾ, ਬਲੌਗਾਂ ਨੂੰ ਪਿਆਰ ਦਿਆ ਕਰੋ, ਹੈ ਨਾ। ਜੇਕਰ ਤੁਸੀਂ ਪਹਿਲੀ ਵਾਰ ਦੇਖਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਲਾਈਕ ਕਰਿਆ ਕਰੋ ਜੀ, ਸੋਹਣਾ ਜਿਹਾ ਕਮੈਂਟ ਕਰਿਆ ਕਰੋ, ਹੈ ਨਾ। ਅਤੇ ਬਸ ਇਹੀ ਕਹਿ ਸਕਦੇ ਹਾਂ। ਅਤੇ ਹੁਣ ਸਬਜ਼ੀ ਸੁਬਜ਼ੀ ਬਣਾਉਂਦੇ ਹਾਂ, ਕੰਮ ਧੰਦਾ ਕਰਦੇ ਹਾਂ ਅਤੇ ਕੱਲ੍ਹ ਨੂੰ ਲੈ ਕੇ ਆਉਂਦੇ ਹਾਂ ਕੋਈ ਨਵਾਂ ਬਲੌਗ, ਨਵੀਂ ਵੀਡੀਓ, ਅਤੇ ਜ਼ਰੂਰ ਦੇਖਿਓ ਜੀ, ਹੈ ਨਾ। ਅਤੇ ਇਹਦੇ ਨਾਲ ਹੀ ਆਪਾਂ ਜਿਹੜਾ ਬਲੌਗ the and ਕਰ ਦਿੰਦੇ ਹਾਂ। ਅਤੇ ਚਲੋ ਜੀ, ਠੀਕ ਆ, ਹਨਾ। ਮੈਂ ਹੁਣ ਕੈਮਰਾ ਬੰਦ ਕਰਦਾ। ਬਾਕੀ ਮੇਰੇ ਗਾਜਰਾਂ ਵੀ ਕੱਟੀ ਗਈ ਆ, ਮੇਰੇ ਕੋਲੇ ਕੋਈ ਕੈਮਰਾਮੈਨ ਨਹੀਂ ਸੀ, ਮੈਂ ਸਟੈਂਡ 'ਤੇ ਕੈਮਰਾ ਲਾਇਆ ਹੋਇਆ ਸੀ। ਆਪਾਂ ਬੰਦ ਕਰਦੇ ਹਾਂ ਤੇ ਚਲੋ ਜੀ, ਠੀਕ ਆ, ਬਾਏ ਬਾਏ।